ਪ੍ਰਭ ਕੈ ਸਿਮਰਨ ਕਾਰਜ ਪੂਰੇ, ਕਿਉਂਕਿ ਤਾਕਤ ਇੰਨੀ ਆ ਸਿਮਰਨ ਵਿੱਚ। ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਸਿਮਰਨ ਕਰਨ ਦੇ ਨਾਲ ਜ਼ਿੰਦਗੀ ਦੇ ਕਾਰਜ ਪੂਰੇ, ਅਧਿਆਤਮ ਕਾਰਜ ਵੀ ਸਾਰੇ ਪੂਰੇ ਹੋ ਜਾਂਦੇ ਨੇ। ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਇਹਨੂੰ ਕਬਹੂੰ ਲੰਮਾ ਨਹੀਂ ਕਰਨਾ ਜੀ। ਦੇਖੋ ਥੱਲੇ ਔਂਕੜ ਹੈ ਇੱਕ ਤੇ ਉੱਪਰ ਟੀਪੀ ਹੈ। ਇਹਨੂੰ ਪੜ੍ਹਾਂਗੇ ਆਪਾਂ ਕਬਹੂੰ, ਜਦੇ ਕਬਹੂੰ, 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 ਇਦਾਂ ਪੜ੍ਹਨਾ ਹੈ। ਕਬਹੂੰ ਨਾ ਝੂਰੇ, ਸਭ ਚਿੰਤਾਵਾਂ ਖਤਮ। ਉਹ ਨਹੀਂ ਝੁਰਦੇ ਕਿਉਂਕਿ ਉਹਦੀ ਰਜ਼ਾ ਵਿੱਚ ਰਾਜੀ ਰਹਿੰਦੇ ਨੇ। ਪ੍ਰਭ ਕੈ ਸਿਮਰਨ ਹਰ ਗੁਣ ਬਾਨੀ, ਉਹਨਾਂ ਦੇ ਮੂੰਹ ਤੋਂ ਰੱਬ ਦੀ ਤਾਰੀਫ ਨਿਕਲੇਗੀ। ਪ੍ਰਭ ਕੈ ਸਿਮਰਨ ਹਰ ਗੁਣ ਬਾਨੀ, ਵਾਹਿਗੁਰੂ ਜੀ ਦੀ ਮਿਹਰ ਸਦਕਾ ਉਹ ਗੁਣਾਂ ਨੂੰ ਉਚਾਰਦੇ ਨੇ, ਗੁਣਾਂ ਨਾਲ ਭਰ ਜਾਂਦੇ ਨੇ। ਪ੍ਰਭ ਕੈ ਸਿਮਰਨ ਸਹਿਜ ਸਮਾਨੀ, ਸਹਿਜ ਅਵਸਥਾ ਵਿੱਚ ਟਿਕ ਜਾਂਦੇ ਨੇ। ਵਾਹਿਗੁਰੂ ਦੇ ਸਿਮਰਨ ਕਰਨ ਨਾਲ ਸਹਿਜ ਸਮਾਨੀ, ਸਹਿਜ ਇੱਕ ਅਵਸਥਾ ਹੈ ਜੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਵਾਹਿਗੁਰੂ ਜੀ ਦੇ ਸਿਮਰਨ ਦੁਆਰਾ ਨਿਹਚਲ ਆਸਨ, ਇੱਕ ਟਿਕਾ ਵਾਲੀ ਅਵਸਥਾ ਮਿਲ ਜਾਂਦੀ ਹੈ। ਪ੍ਰਭ ਕੈ ਸਿਮਰਨ ਕਮਲ ਵਿਗਾਸਨ, ਹਿਰਦੇ ਦਾ ਕਮਲ ਖਿੜ ਜਾਂਦਾ। ਇੱਕ ਤੇ ਬਾਹਰੀ ਹੈ ਨਾ ਫੁੱਲ, ਉਹਨਾਂ ਦੇ ਹਿਰਦੇ ਦਾ ਕਮਲ ਖਿੜ ਜਾਂਦਾ ਹੈ। ਵਾਹਿਗੁਰੂ ਜੀ ਦੇ ਸਿਮਰਨ ਕਰਨ ਨਾਲ ਵਿਗਾਸਨ, ਹਿਰਦਾ ਰੂਪੀ ਵਿਗਾਸਨ ਹੈ ਜਿਹੜਾ, ਉਹ ਖਿੜ ਜਾਂਦਾ ਹੈ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ। ਝੁਨਕਾਰ ਹੁੰਦਾ ਸੰਗੀਤ, ਅੰਦਰ ਦਾ ਰੈਗੂਲਰ ਆਨੰਦ ਹੈ ਨਾ ਜਿਹੜਾ, ਉਹ ਚੱਲ ਪੈਂਦਾ ਹੈ। ਤੁਸੀਂ ਵੇਖੋ, ਕੋਈ ਈਰਖਾ ਕਰਦਾ, ਅੰਦਰੋਂ ਸੜਦਾ ਹੈ, ਨਿੰਦਿਆ ਕਰਦਾ ਨਾ ਦੂਜੇ ਦੀ, ਅੰਦਰੋਂ ਸੜਿਆ ਹੁੰਦਾ ਹੈ। ਬਸ ਇਸੇ ਤਰ੍ਹਾਂ ਨਾਮ ਸਿਮਰਨ ਹੈ ਜਿਹੜਾ, ਉਹ ਸੁੱਖ ਦਿੰਦਾ ਹੈ, ਸਕੂਨ ਦਿੰਦਾ ਹੈ। ਹੱਦਾਂ ਟੱਪ ਗਿਆ ਆਨੰਦ ਦੀਆਂ। ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ, ਅੰਤ ਹੀ ਨਹੀਂ ਪਾਇਆ ਜਾ ਸਕਦਾ ਜੀ ਇਸ ਆਨੰਦ ਦਾ, ਇਸ ਸੁੱਖ ਦਾ। ਉਹ ਤੇ ਕਿਰਪਾ ਕਰ ਦੇਵੇ ਜਿਹਤੇ ਅਕਾਲ ਪੁਰਖ ਵਾਹਿਗੁਰੂ ਜੀ। ਸਿਮਰਨ ਕਾ, ਕਾ ਆਉਣ ਕਰਕੇ ਸਿਮਰਨ ਦੇ ਨੰਨੇ ਦਾ ਔਂਕੜ ਹਟ ਗਿਆ। ਹੁਣ ਧਿਆਨ ਦਿਓ, ਜੋ ਪ੍ਰਭੂ ਦੇ ਸਿਮਰਨ ਵਿੱਚ ਸਕੂਨ ਹੈ, ਕੋਈ ਅੰਤ ਨਹੀਂ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਸਿਮਰਦੇ ਉਹੀ ਨੇ ਜਿਨ੍ਹਾਂ ਉੱਤੇ ਬਖਸ਼ਿਸ਼ ਹੋਵੇ, ਦਇਆ ਹੋਵੇ, ਉਹੀ ਗੁਰਮੁਖ ਸਿਮਰਦੇ ਨੇ। ਨਾਨਕ ਤਿਨ ਜਨ ਸਰਨੀ ਪਿਆ, ਮੈਂ ਉਹਨਾਂ ਦੀ ਸ਼ਰਨੀ ਪੈਂਦਾ। ਆਪ ਜੀ ਕਿਰਪਾ ਕਰੋ, ਇਹ ਜ਼ਿੰਦਗੀ ਵਿੱਚ ਆਵੇ ਦਾਤ।